ਲੋ ਜੀ, ਸ਼ਾਮ ਨੂੰ ਆਏ ਸੀ ਫੇਰ ਬਾਬੇ ਦੇ ਮੱਥਾ ਟੇਕਣ।
ਅੱਛਾ, ਸੰਗਤ ਲੈ ਕੇ ਆਏ ਜੀ? ਸੰਗਤ ਆਈ ਬਾਬਾ ਜੀ?
ਆਹ ਤੇ ਸੰਗਤ ਖੜੀ, ਬਾਬੇ ਦੇ ਅਰਦਾਸ ਕਰਨ ਆਏ ਆ ਵੀ ਬਾਬਾ ਸਾਡੇ ਵੀ ਗੇਅਰ ਲਵਾ ਦੇ ਗੱਡੀਆਂ ਦੇ।
ਹਾਂ ਹਾਂ। ਅੱਛਾ, ਕਿਹੜੇ ਪਿੰਡੋਂ ਜੀ?
ਹੈਂ ਤੇ ਕਾਲੇ ਬਾਈ ਨੂੰ ਪੁਰਾਣਾ ਯਾਰ ਮਿਲ ਗਿਆ ਬਾਈ ਦਾ। ਤੇ ਆਹ ਸਾਡਾ ਬੱਗਾ ਬਾਈ ਹਲੇ ਫੋਨ 'ਚ ਰੁੱਝਿਆ ਹੋਇਆ। ਲੈ ਬਾਈ ਆ ਜਾ ਬਰਾਬਰ, ਹੁਣ ਪੁਰਾਣੇ ਵਾਲੀ ਮਿਲੇ ਹੋ ਯਾਰ।
ਅਸੀਂ ਭਾਈ ਭਾਈ ਆ, ਇੱਕੇ ਮਹੱਲੇ ਦੇ ਆ।
ਹੈਂ
ਇੰਦੌਰ ਸੀਗੇ, ਗੁਰੂ ਘਰ ਆਏ, ਉੱਥੇ ਮਿਲ ਗਿਆ।
ਹਾਂ, ਗੁਰੂ ਘਰ ਆਏ ਸੀ ਬਾਬੇ ਨੂੰ ਅਰਦਾਸ ਕਰਨ ਵੀ ਬਾਬਾ ਹੁਣ ਭਰਾ ਦੇ ਗੱਡੀਆਂ ਸਾਡੀਆਂ, ਬਹੁਤ ਦਿਨ ਹੋ ਗਏ।
ਮੱਥਾ ਟੇਕਣ।
ਕਿੰਨੇ ਚਿਰ ਬਾਅਦ ਮਿਲੇ ਹੋ ਬਾਈ?
ਅਸੀਂ ਹੋਊਗੀ ਬਹੁਤ ਦੂਰ।
ਦਸ ਸਾਲ, ਸਾਲ ਡੇਢ ਸਾਲ ਹੋ ਗਏ।
ਸਾਲ ਡੇਢ ਸਾਲ ਹੋ ਗਿਆ।
ਸਾਲ ਡੇਢ ਸਾਲ ਬਾਅਦ। ਆਹ ਦੇਖ ਲਓ ਵੀ ਐਂ ਜੱਫੀਆਂ ਪੈਂਦੀਆਂ ਨੇ, ਕਿਉਂਕਿ ਫਿਰ ਇਹੀ ਪਿਆਰ ਹੁੰਦਾ ਬਾਈ ਜਦੋਂ ਘਰੋਂ ਬਾਹਰ ਹੁੰਨੇ ਆ ਹਨਾ,
ਨਾਲੇ ਫਿਰ ਲਾਗੇ ਆ ਘਰ, ਦੂਰ ਦੀ ਜ਼ਿਆਦਾ।
ਤਾਂ ਵੀ ਇੰਨਾ ਟਾਈਮ ਲੱਗ
ਉਹ ਫਿਰ ਸਫ਼ਰ 'ਚ ਰਹਿੰਦਾ ਬੰਦਾ, ਸਫ਼ਰ 'ਚ
ਦੋ ਕਿਲੋਮੀਟਰ ਦੇ ਬਾਂਗਲਾ ਏ।
ਤਾਂ ਵੀ ਗੱਡੀਆਂ ਤੇ ਇੰਨਾ ਟਾਈਮ ਲੰਘ ਜਾਂਦਾ
ਰਹਿੰਦਾ।
ਹਾਂ,
ਮਿਲਣ ਨੂੰ।
ਹਾਂ, ਮਿਲਣ ਨੂੰ ਇਹਨਾਂ।
ਮੈਂ ਫਿਰ ਘਰੇ ਦੇਖਦਾ ਰਹਿੰਦਾ ਗੱਡੀ ਖੜੀ ਹੈ ਤੇ ਫਿਰ ਜਾਣਾ,
ਹਾਂਜੀ,
ਹਾਂ, ਫੇਰ ਹੀ ਪਤਾ ਲੱਗਦਾ, ਨਹੀਂ ਤਾਂ।
ਫਿਰ ਜਾਣਾ ਮਾਤਾ ਕੋ।
ਗੱਡੀ ਵਾਲੇ ਬੰਦੇ ਦਾ ਤਾਂ ਫੇਰ ਹੀ ਪਤਾ ਲੱਗਦਾ ਵੀ ਜੇ ਗੱਡੀ ਖੜੀ ਆ।
ਹਾਂ, ਤੇ ਜੇ ਤੇ ਬਾਹਰ ਖੜੀ ਹੁੰਦੀ ਆ ਤੇ ਫਿਰ ਤੇ ਮੈਨੂੰ ਆਵਾਜ਼ ਮਾਰ ਦੇਣਾ,
ਹਾਂ ਹਾਂ
ਹੂੰ
ਤੇ ਜੇ ਬਾਹਰ ਖੜੀ ਨਹੀਂ, ਗੱਡੀ ਗਲੀ 'ਚ ਨਹੀਂ ਹੁੰਦੀ, ਤੇ ਫਿਰ ਮੈਂ ਜਾਂਦਾ ਨਹੀਂ ਆ।
ਹਾਂ
ਤੇ ਮੇਰੀ ਕੋਈ ਨਿਸ਼ਾਨੀ ਨਹੀਂ ਇਹਨੂੰ, ਮੇਰੀ ਤੇ ਉੱਦਾਂ ਹੀ ਆਊਗਾ ਘਰ ਜੇ ਆਊਗਾ, ਚਾਹੇ ਮੇਰੇ ਭਰਾ ਨੂੰ ਪੁੱਛੂਗਾ, ਚਾਹੇ ਜੱਗੂ ਨੂੰ, ਮੁੰਡੇ ਮੇਰੇ ਨੂੰ, ਤੂੰ ਬਾਬਾ ਘਰੇ ਹੀ ਆ। ਤੇ ਚਾਹੇ ਫਿਰ ਐਮਰਜੈਂਸੀ ਆ ਤੇ ਫਿਰ ਇਹ ਫੋਨ ਕਰੂਗਾ ਮੈਨੂੰ।
ਦੇਖ ਦੇਖ ਲਓ ਮਿੱਤਰੋ,
ਫੋਨ ਰੱਖੇ ਨੇ ਵੱਡੇ ਵੱਡੇ ਫੋਨ।
ਹਾਂ, ਫਿਰ ਵੱਡੇ ਵੱਡੇ ਗੱਲਾਂ ਕਰਦੇ ਆ ਅਸੀਂ।
ਇਹ ਸਿੱਧੇ ਬੰਦੇ ਰੱਬ ਦਾ ਰੂਪ ਬੰਦੇ ਹੀ ਹੁੰਦੇ ਆ। ਇਹ ਇਹ ਡਰਾਈਵਰ ਬਾਈ, ਇਹਨਾਂ 'ਚ ਬਹਿ ਕੇ ਯਾਰ ਜੀ ਬਹੁਤ ਲੱਗਦਾ।
ਫਿਰ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਆ। ਹਾਂ, ਹੁਣ ਸਵੇਰੇ ਦੁੱਧ ਲਿਆ ਕੇ ਚਾਹ ਬਣਾ ਕੇ।
ਆਪਾਂ ਤਾਂ ਹਲੇ ਯੰਗ ਉਮਰ ਦੇ ਆ
ਸਵੇਰੇ ਪੀ ਕੇ ਫਿਰ ਰਵਾਨਾ
ਹਾਂ।
ਤੇ ਐਂ ਪਤਾ ਹੀ ਨਹੀਂ ਲੱਗਦਾ ਕਦੋਂ ਟਾਈਮ ਲੰਘ ਜਾਂਦਾ।
ਰਵਾਨਾ। ਉਧਰ ਵੀ ਅਸੀਂ ਏਦਾਂ।
ਚੰਗਾ ਬਾਈ, ਸਤਿ ਸ੍ਰੀ ਅਕਾਲ। ਆਪਣੇ ਵੱਡੇ ਭਾਈ ਤੇ ਆਪਾਂ ਲਓ ਜੀ ਮਿੱਤਰੋ, ਅੱਜ ਦਿਨ ਵੀ ਸੋਮਵਾਰ ਚੜ ਗਿਆ ਤੇ ਲੱਗਦਾ ਬਾਬੇ ਨੇ ਮਿਹਰ ਵੀ ਕਰੀ ਆ।
ਕਰੀਏ ਕਰੀਏ ਲੱਗਦੀ ਆ।
ਇੱਕ ਗੱਡੀ ਬੁਲਾਈ ਆ ਵਪਾਰੀ ਨੇ।
ਦਿਨ ਲੱਗਦਾ ਅੱਜ ਭਾਗਾਂ ਵਾਲਾ ਚੜਿਆ।
ਹਾਂ ਹਾਂ, ਅੱਜ ਗੁਰਵਿੰਦਰ ਸਿੰਘ ਚੱਲਿਆ। ਵੈਸੇ ਰੌਣਕ ਮੇਲਾ ਇਹਦੇ ਨਾਲ ਹੀ ਲੱਗਿਆ ਹੋਇਆ ਸੀ, ਪਰ ਹੁਣ ਐਂ ਆ ਵੀ ਰੌਣਕ ਮੇਲੇ ਪਿੱਛੇ ਬੰਦਾ ਫਸਿਆ ਥੋੜੀ ਖੜਾ ਰਹਿਣਾ ਚਾਹੀਦਾ।
ਦੇਖਦੇ ਆ ਕੀ ਦੇਖਦੇ ਆ ਕੀ ਦੇਖਦੇ ਆ ਕੀ ਮਾਲ ਭਰਾਉਂਦਾ ਵੀਰੇ, ਜਾਂਦੇ ਆ ਹਨਾ।
ਆਹੋ, ਚੱਲ ਵਧੀਆ ਹੋਇਆ, ਕੁਛ ਨਾ ਕੁਛ ਤਾਂ ਹਿੱਲਿਆ।
ਚੱਲ ਐ ਹਲੇ ਕਿਹਾ ਕਹਿੰਦੇ ਮਾਰ ਲਓ ਸਲਫ ਗੱਡੀ ਦੀ।
ਉੱਤੋਂ ਡਰ ਵੀ ਲੱਗਦਾ ਨਾ, ਮੌਸਮ ਵੀ ਖਰਾਬ ਹੁੰਦਾ ਵੀ ਚੱਲ ਜੇ ਭਰਦੀ ਆ।
ਮੌਸਮ ਖਰਾਬ ਆ। ਬਾਕੀ ਯਾਰ ਇੰਨੇ ਦਿਨ ਹੋ ਗਏ ਵੀਰੇ ਖੜਿਆਂ ਨੂੰ, ਆਪਾਂ ਕਹਿੰਦੇ ਕੁਛ ਵੀ ਮਿਲ ਜੇ ਹੁਣ ਤਾਂ ਚੱਕਰ ਲੱਗਦਾ ਹੋਵੇ।
ਹੂੰ ਹਾਂ, ਚੱਕਰ ਲੱਗਦਾ ਹੋਵੇ।
ਉਰੇ ਖਾਏ ਰਹੇ ਆ ਬੈਠੇ, ਪੈਸੇ ਖਰਾਬ ਕਰ ਰਹੇ ਆ ਹਨਾ।
ਹਾਂ, ਚਾਹੇ ਥੋੜਾ ਬਹੁਤਾ ਖਰਚਾ ਤਾਂ ਹੋ ਹੀ ਜਾਂਦਾ,
ਹਾਂ, ਕੁਛ ਕੁਛ ਨਾ ਕੁਛ ਤਾਂ ਨਿਕਲੂਗਾ ਹੀ।
ਨਿਕਲੂਗਾ ਹੀ। ਬਿਲਕੁਲ ਬਿਲਕੁਲ ਸਹੀ ਗੱਲ।
ਹੋਰ
ਇੱਥੋਂ ਹੀ, ਇੱਥੇ ਦੀ ਵੀ ਆ, ਇੱਥੇ ਹੀ ਸੱਦਿਆ ਵਪਾਰੀ ਨੂੰ।
ਹਾਂ ਹਾਂ, ਪੂਰੀ ਆ, ਨੇੜੇ ਹੀ ਆ।
ਹਾਂ, ਨੇੜੇ ਹੀ ਆ।
ਅੱਜ ਮੈਨੂੰ ਲੱਗਦਾ ਤੁਹਾਡਾ ਹੀ ਬਣ ਜੂਗਾ, ਮਹਾਰਾਜ ਕਰੂਗਾ ਕਿਰਪਾ।
ਹਾਂ, ਹੁਣ ਨਾ ਇੰਦੌਰ ਖੜ ਕੇ ਅੱਜ ਹੁਣ ਮਾਲ ਬੋਲਿਆ, ਚੱਲੇ ਆ ਭਰਨ।
ਤੀਨ ਇਮਲੀ ਚੌਰਾਹੇ ਕੋਲੋਂ ਭਰਨੀ ਆ ਬਈ। ਆ ਤਿੰਨ ਗੇੜੇ ਤਾਂ ਤੁਸੀਂ ਵੀ ਸਾਰੇ ਵੀਰ ਵੀਡੀਓ ਦੇਖਦੇ ਹੋ। ਜਿਹੜੇ ਚੱਕਰ ਹਜ਼ੂਰ ਸਾਹਿਬ ਗਿਆ ਸੀ, ਉਹ ਚੱਕਰ ਵੀ ਅਠਾਰਾਂ ਵੀਹ ਦਿਨ ਫਸੇ ਖੜੇ ਰਹੇ। ਤੇ ਕੱਲਾ ਮੈਂ ਨਹੀਂ, ਹੋਰ ਵੀ ਗੱਡੀਆਂ ਖੜੀਆਂ ਸੀ ਫਸੀਆਂ ਉੱਥੇ। ਪਿਛਲਾ ਚੱਕਰ ਪੂਨੇ ਵੀ ਫਸੇ ਖੜੇ ਰਹੇ ਆ, ਉੱਥੇ ਵੀ ਦਰਜਣਾ ਗੱਡੀਆਂ ਖੜੀਆਂ ਸੀ। ਚਲੋ ਸੋਚਿਆ ਬਰਸਾਤ ਕਰਕੇ ਆ, ਨੇੜੇ ਦੇ ਗੇੜੇ ਲਾ ਲੈਨੇ ਆ ਇੱਕ ਦੋ। ਆ ਹੁਣ ਇੰਦੌਰ ਤਾਂ ਕਮਾਲ ਹੀ ਹੋ ਗਈ। ਪਿਛਲੇ ਸ਼ੁੱਕਰਵਾਰ ਤੋਂ ਅੱਜ ਮੰਗਲ ਹੋ ਗਿਆ, ਸ਼ੁੱਕਰ ਤੋਂ ਸ਼ੁੱਕਰ ਸੱਤ ਦਿਨ, ਅੱਠ, ਨੌ, ਦਸ, ਗਿਆਰ੍ਹਵੇਂ ਦਿਨ ਅੱਜ ਗੱਡੀ ਲੈ ਕੇ ਚੱਲੇ ਆ। ਇਹ ਤਿੰਨ ਚਾਰ ਮਹੀਨੇ ਤੋਂ ਬੜੀ ਖੜਾਉਤ ਆ ਗਈ ਧੰਦੇ ਦੇ ਵਿੱਚ। ਅੱਗੇ ਵੀ ਇੰਦੌਰ ਨੂੰ ਭਰਦੇ ਆ, ਕਦੇ ਇੰਨਾ ਜ਼ਿਆਦਾ ਨਹੀਂ, ਦੋ ਤਿੰਨ ਦਿਨ ਤੋਂ ਜ਼ਿਆਦਾ ਕਦੇ ਖੜੇ ਨਹੀਂ ਹੈਗੇ। ਹੋ ਹੀ ਜਾਂਦਾ ਕੁਛ ਨਾ ਕੁਛ, ਪਤਾ ਹੀ ਨਹੀਂ, ਮਾਲ ਹੀ ਨਹੀਂ ਹੋ ਰਿਹਾ, ਜਾਂ ਫਿਰ ਓਵਰਲੋਡ ਜਾਓ ਪਿਆਜ਼ਾਂ ਤੇ। ਉਹ ਮੈਂ ਭਰ ਕੇ ਰਾਜੀ ਨਹੀਂ ਹੈਗਾ, ਸਿੱਧੀ ਗੱਲ ਆ। ਮੰਡੀ ਵਾਲਾ ਮਾਲ ਨਹੀਂ ਭਰਦੇ ਹੁਣ ਆਪਾਂ, ਪਹਿਲਾਂ ਬਥੇਰਾ ਭਰੀਦਾ ਸੀ। ਉਹ ਜਿੱਦਾਂ ਕਰਿਆਨਾ ਵਗੈਰਾ ਜਾਂਦਾ ਇੱਥੋਂ, ਚੂਰੀ ਜਾਂਦੀ ਆ, ਡੀ ਓ ਸੀ ਜਾਂਦੀ ਆ, ਮੋਟਰਾਂ ਜਾਂਦੀਆਂ ਨੇ, ਪਾਰਟਸ ਜਾਂਦੇ ਆ, ਇੱਦਾਂ ਦਾ ਮਾਲ ਦੇਖਦੇ ਸੀ ਕੋਈ, ਫਿਲਮ ਰੋਲ ਵਗੈਰਾ ਵੀ ਜਾਂਦੇ ਆ। ਦੇਖ ਲਓ ਇੰਨੇ ਦਿਨ ਹੋ ਗਏ ਬੈਠਿਆਂ ਨੂੰ, ਬੜੀਆਂ ਜਾਂਦੀਆਂ ਨੇ, ਇੱਕ ਦਿਨ ਬੜੀਆਂ ਖੋਲੀਆਂ। ਹੁਣ ਮੇਰੇ ਤੋਂ ਮੂਹਰੇ ਨੰਬਰ ਸੀ ਗੱਡੀ ਦਾ, ਉਹ ਲੱਗ ਗਈ, ਤੇ ਉਸ ਤੋਂ ਬਾਅਦ ਅੱਜ ਹੁਣ ਮਾੜੀ ਜਿਹੀ ਹਿਲਜੁਲ ਹੋਈ ਹੈ। ਚੱਲੇ ਆ ਭਰਨ, ਦੇਖਦੇ ਆ ਫਿਰ ਕੀ ਬਣਦਾ। ਆਹ ਆ ਗਿਆ ਇੰਦੌਰ ਦਾ। ਜਿਹੜੀ ਗੱਡੀ ਮਤਲਬ ਲੋਹਾ ਮੰਡੀ ਆਉਂਦੀ ਆ ਲਾਉਣ, ਸਾਰੇ ਜਾਣਦੇ ਆ ਇੱਥੇ ਤੱਕ। ਐਦੋਂ ਅੱਗੇ ਫਿਰ ਟਾਈਮਿੰਗ ਦੇ ਹਿਸਾਬ ਨਾਲ ਨੋ ਐਂਟਰੀ ਖੁੱਲ੍ਹਦੀ ਆ। ਇੱਥੇ ਤਾਂ ਮਤਲਬ ਆਹ ਰੋਡ ਤੇ ਤਾਂ ਹੁਣ ਦੁਪਹਿਰੇ ਵੀ ਖੋਲ੍ਹ ਦਿੰਦੇ ਆ ਦੋ ਤਿੰਨ ਘੰਟੇ। ਹੁਣ ਦੁਪਹਿਰ ਵਾਲੀ ਨੋ ਐਂਟਰੀ 'ਚ ਹੀ ਐਂਟਰ ਹੋਏ ਆ ਭਰਨ ਲਈ। ਫੁੱਲ ਬਿਜ਼ੀ ਏਰੀਆ ਇਹ। ਇਹ ਗੱਲ ਹੁੰਦੀ ਆ। ਹੁਣ ਦੇਖੋ ਇੱਥੋਂ ਰੋਡ ਤੋਂ ਨਾ ਇੱਧਰ ਗੱਡੀ ਬਾੜ ਲਈ ਆ, ਆਹ ਵੀ ਮੋੜ ਆ ਗਿਆ, ਅੱਗੇ ਵੀ ਮੋੜ ਆ। ਹੁਣ ਕਹਿੰਦੇ ਜੀ ਉੱਥੋਂ ਬੈਕ ਕਰਕੇ ਗਾਂਹ ਤੋਂ ਗੱਡੀ ਘੁੰਮਣੀ ਨਹੀਂ, ਇੱਥੋਂ ਬੈਕ ਕਰਕੇ ਅੱਧਾ ਪੌਣਾ ਕਿਲੋਮੀਟਰ ਗੱਡੀ ਅੰਦਰ ਬੈਕ ਜਾਊਗੀ। ਲੈ ਦੱਸ ਵੀ ਜਾਂ ਤਾਂ ਭਾਈ ਤੁਸੀਂ ਪਹਿਲਾਂ ਹੀ ਦੱਸ ਦਿਓ ਵੀ ਭਾਈ ਰੋਡ ਤੋਂ ਹੀ ਬੈਕ ਆ। ਹੁਣ ਹੋ ਗਿਆ, ਉਹ ਨਿੱਕਾ ਦੇਖਣ ਗਿਆ ਜਗ੍ਹਾ ਵੀ ਜੇ ਉੱਥੋਂ ਘੁੰਮਦੀ ਹੋਈ ਔਖੇ ਸੌਖੇ ਘੁਮਾਵਾਂਗੇ, ਨਹੀਂ ਫਿਰ ਇੱਥੋਂ ਹੁਣ ਰੋਡ ਤੇ ਜਾਊ। ਆ ਪਹਿਲਾਂ ਤਾਂ ਜਲੇਬੀ ਵਰਗੇ ਮੋੜ ਨੇ ਸ਼ਹਿਰ ਦੇ ਵਿੱਚ, ਆਹ ਤੰਗੀਆਂ ਬਹੁਤ ਤਕਲੀਫ ਦਿੰਦੀਆਂ ਟਰਾਂਸਪੋਰਟ ਲਾਈਨ ਦੇ ਵਿੱਚ। ਜੀ ਹੋ ਗਈ ਲੋਡ। ਸ਼ੁੱਕਰਵਾਰ ਤੋਂ ਮੰਗਲਵਾਰ ਤਕਰੀਬਨ ਸੱਤ ਤੋਂ ਦਸ ਦਿਨਾਂ ਬਾਅਦ, ਜਾਣੀ ਜਿਹੜਾ ਤਿੰਨ ਮਹੀਨਿਆਂ 'ਚ ਮੰਦਾ ਦੇਖਿਆ ਕਦੇ ਨਹੀਂ ਦੇਖਿਆ। ਦਸ ਦਿਨ ਖੜ੍ਹ ਕੇ ਵੀ ਬਿਆਲੀ ਹਜ਼ਾਰ 'ਚ ਗੱਡੀ ਲੱਗੀ ਆ ਬਾਰਾਂ ਟਨ 'ਤੇ। ਹੁਣ ਦੱਸੋ ਵੀ ਬੰਦਾ ਗੱਡੀ ਵਾਲਾ ਕੀ ਕਰੂਗਾ?
ਇੰਨਾ ਮੰਦਾ। ਵੈਸੇ ਮੈਂ ਹਮੇਸ਼ਾ ਟਰਾਂਸਪੋਰਟ ਲਾਈਨ ਨੂੰ ਨਾ ਵਧੀਆ ਹੀ ਕਹਿਣਾ ਵੀ ਠੀਕ ਆ, ਪਰ ਸੱਚ ਦੱਸਣ ਤੋਂ ਆਪਾਂ ਕਦੇ ਨਹੀਂ ਰੁਕਦੇ। ਜੇ ਕਮਾਉਣੇ ਆ ਤੇ ਉਹ ਵੀ ਵੀਡੀਓ 'ਚ ਦੱਸੀਦਾ। ਇਸ ਵਾਰ ਦੋ ਤਿੰਨ ਮਹੀਨੇ ਤੋਂ ਮੈਂ ਦੇਖ ਰਿਹਾ ਕਾਫੀ ਮੰਦਾ, ਅਲੱਗ-ਅਲੱਗ ਲੋਕੇਸ਼ਨਾਂ 'ਤੇ ਅਲੱਗ-ਅਲੱਗ ਸਟੇਟਾਂ 'ਚ ਰੁਕਿਆ ਤਿੰਨ ਮਹੀਨਿਆਂ ਦੇ ਵਿੱਚ। ਉਹਦੇ 'ਚ ਚਾਹੇ ਹੈਦਰਾਬਾਦ, ਵਿਜੇਵਾੜਾ, ਗਣਤੂਰ ਹੋਇਆ, ਉਹ ਤੋਂ ਬਾਅਦ ਨੰਦੇੜ ਸਾਹਿਬ ਤੋਂ ਤਾਂ ਨਾ ਮਾਤਰ ਹੀ ਵਾਪਸੀ ਹੁੰਦੀ ਆ, ਉਹ ਗੇੜਾ ਵੀ ਜਾਣੀ ਨਾ ਵਾਂਗੂ ਹੀ ਲੱਗਿਆ। ਅਗਲਾ ਗੇੜਾ ਪੂਨੇ ਗਿਆ, ਵੀਹ ਬਾਈ ਦਿਨ ਖੜ੍ਹਿਆ, ਪੂਨੇ 'ਚ ਵੀ ਮੰਦਾ ਸੀ। ਸ਼੍ਰੀਨਗਰੋਂ ਖਾਲੀ ਮੁੜਿਆ। ਇਸ ਵਾਰ ਇੰਦੌਰ ਦੀ ਤਸੱਲੀ ਕਰਾਤੀ ਇੰਦੌਰ ਨੇ। ਅਤੇ ਜਾਣੀ ਕਿ ਆਹ ਥੋੜ੍ਹਾ ਜਿਹਾ ਪਤਾ ਨਹੀਂ ਕੀ ਚੱਕਰ ਆ, ਬਰਸਾਤਾਂ ਵੀ ਇਸ ਵਾਰ ਵਿੱਤੋਂ ਵੱਧ ਆ, ਮਾਨਸੂਨ ਬਹੁਤ ਜ਼ਿਆਦਾ ਆ, ਮੰਦਾ ਬਹੁਤ ਆਇਆ ਹੋਇਆ। ਅਤੇ ਹੁਣ ਬਾਕੀ ਅੱਗੇ ਦੇਖਦੇ ਹਾਂ। ਬਿਆਲੀ ਦੇ ਵਿੱਚ ਲੱਗੀ ਆ ਗੱਡੀ, ਗੱਡੀ ਲੋਡ ਹੋ ਗਈ ਆ। ਹੁਣ ਅੱਜ ਇਹੀ ਮਸਲੇ ਸੀ ਵੀ ਯਾਰ ਦਸ ਦਿਨ ਹੋ ਗਏ, ਪੰਜ ਸੱਤ ਹਜ਼ਾਰ ਤਾਂ ਖੜ੍ਹ ਕੇ ਖਾ ਗਏ, ਠੀਕ ਹੈ ਨਾ। ਅਤੇ ਹੁਣ ਵੀ ਇਹਦੇ ਨਾਲ ਤਾਂ ਭਰ ਲਈਏ, ਚੰਗੀ ਗੱਲ ਆ, ਭਰ ਲਈ ਆ ਗੱਡੀ। ਨਿੱਕਾ ਤਾਂ ਰੱਸੇ ਮਰਵਾ ਰਿਹਾ ਸੀ, ਮੈਂ ਥੱਲਿਓਂ ਖਿੱਚ ਤੇ ਹੁਣ ਇੱਕ ਇੱਕ ਰੱਸਾ ਥੱਲੇ ਦੀ ਪਾਵਾਂਗੇ, ਫਿਰ ਤਰਪਾਲ ਪਾ ਕੇ ਇੱਕ ਰੱਸਾ ਉੱਪਰ ਦੀ ਮਾਰ। ਬਾਈ ਇਹੋ ਜਿਹੀ ਜਗ੍ਹਾ 'ਤੇ ਦੇਖ ਲਾ, ਲੈ ਭਰਨੀ ਆ, ਕੱਢ ਲਿਆਂਦੀ ਹਾਈਟ ਕੱਢ ਕੇ, ਹੁਣ ਵਿਚਾਲੇ ਘੋੜਾ, ਮਾੜੀ ਜਿਹੀ ਗਲੀ ਆ ਉਹ, ਬਸ ਕੀ ਕਰੇ ਬੰਦਾ ਯਾਰ। ਕਾਰੀਗਰ ਹੁੰਦਾ ਬੰਦਾ ਤਾਂ ਕੱਢ ਲੈਂਦਾ, ਮਾੜਾ ਬੰਦਾ ਫਸ ਜਾਂਦਾ। ਲਓ ਜੀ, ਦਸਾਂ ਕੁ ਦਿਨਾਂ ਬਾਅਦ ਬੰਦੇ ਨੇ ਗੱਡੀ ਲਾਈ ਤੇ ਮੈਨੂੰ ਕਹਿੰਦਾ ਵੀ ਸਵੇਰੇ ਸਾਰੇ ਬੰਦੇ ਹੀ ਬੈਠੇ ਸੀ, ਆਖੇ ਚੂਰੀ ਆ ਬਾਰਾਂ ਟਨ, ਤੇ ਜੇ ਕਿਸੇ ਨੇ ਜਾਣਾ ਬਿਆਲੀ ਹਜ਼ਾਰ 'ਚ। ਮੈਂ ਕਿਹਾ ਬਾਈ ਮਾਲ ਕਿਵੇਂ ਹਾਈਟ ਵਾਲਾ? ਕਹਿੰਦਾ ਨਹੀਂ, ਨਿੱਗਰ ਬੋਰੀ ਹੁੰਦੀ ਆ, ਵੀ ਤੇਰੀ ਗੱਡੀ ਲੰਬੀ ਆ, ਵੱਧ ਤੋਂ ਵੱਧ ਕਹਿੰਦਾ ਇੱਕ ਅੱਧੀ ਬੋਰੀ ਬਾਹਰ ਨਿਕਲੂ। ਮੈਂ ਕਿਹਾ ਠੀਕ ਆ। ਜਦੋਂ ਆ ਗਏ ਫੈਕਟਰੀ, ਉਹ ਭਾਈ ਛੋਲਿਆਂ ਦਾ ਛਿਲਕਾ ਲਈ ਫਿਰਨ। ਜਾਣੀ ਗੱਲਾਂ ਕਹਿਣ ਦੀਆਂ ਟਰਾਂਸਪੋਰਟਰ ਦੀਆਂ ਹੋਰ ਹੁੰਦੀਆਂ ਨੇ, ਜਿੰਨਾ ਮਰਜ਼ੀ ਕਿਸੇ ਦਾ ਆਪਦਾ, ਵੈਸੇ ਆਪਾਂ ਸੋਚ ਲੈਂਦੇ ਹੁੰਦੇ ਹਾਂ, ਗੱਡੀ ਵਾਲਾ ਸੋਚ ਲੈਂਦਾ ਆਪਣਾ ਆਪਦਾ ਬਾਈ, ਕੋਈ ਨਹੀਂ ਭਰਾਵਾ ਕਿਸੇ ਦਾ ਹੁੰਦਾ। ਗੱਲਾਂ ਕਹਿਣ ਦੀਆਂ ਹੋਰ ਹੁੰਦੀਆਂ ਨੇ, ਬਾਅਦ ਦੇ ਵਿੱਚ ਗੱਲਾਂ ਹੋਰ ਹੁੰਦੀਆਂ ਨੇ। ਜਦੋਂ ਛਿਲਕਾ ਆਇਆ ਤੇ ਮੈਂ ਫੋਨ ਕੀਤਾ, ਕਹਿੰਦੇ ਯਾਰ ਕੋਈ ਨਾ ਚੱਲ ਇੱਕ ਅੱਧੀ ਬੋਰੀ ਦੀ ਹਾਈਟ ਜਾਊ। ਮੈਂ ਫੇਰ ਵੀ ਐਗਰੀ ਕਰ ਗਿਆ ਵੀ ਚੱਲ ਯਾਰ ਇੱਕ ਅੱਧੀ ਬੋਰੀ ਦੀ ਹਾਈਟ ਜਾਂਦੀ ਹੈ, ਕੋਈ ਗੱਲ ਨਹੀਂ। ਅਖੀਰ ਨੂੰ ਪੰਜ ਬੋਰੀਆਂ ਦੀ ਹਾਈਟ ਨਿਕਲੀ। ਜਦੋਂ ਫੋਨ ਲਾਇਆ, ਮੈਂ ਕਿਹਾ ਵੀ ਹੁਣ ਕਿਸੇ ਗੱਲ 'ਤੇ ਨਾ ਆਉਣ, ਫੋਨ ਨਹੀਂ ਚੱਕਿਆ ਦੁਬਾਰਾ। ਅਤੇ ਫਿਰ ਮੈਂ ਜਦੋਂ ਦੁਬਾਰਾ ਗੱਲ ਕਰੀ, ਮੈਂ ਕਿਹਾ ਯਾਰ ਕੁਛ ਨਾ ਕੁਛ ਤਾਂ ਹੁਣ ਹੋਣਾ ਚਾਹੀਦਾ, ਚਾਹੇ ਰੇਟ ਵਧਾਓ ਚਾਹੇ ਭਾਈ ਮਾਲ ਲਹਾਓ। ਕਹਿੰਦਾ ਤੂੰ ਦੇਖ ਲੈ ਜਿਵੇਂ ਲਾਉਣੀ ਹੈ। ਮੈਂ ਲਹਾਉਣ ਨੂੰ ਪੁੱਛਿਆ ਤੇ ਕਹਿੰਦੇ ਪੰਦਰਾਂ ਸੌ ਰੁਪਏ ਲਹਾਉਣ ਦਾ ਲਵਾਂਗੇ।
ਇੱਦਾਂ ਦੀ ਗੱਲਬਾਤ ਹੋ ਜਾਂਦੀ ਹੈ ਜਾਣੀ। ਤੇ ਫੇਰ ਮੈਂ ਕਿਹਾ ਯਾਰ ਵੀ ਤੂੰ ਵਜਨ ਇੱਕ ਅੱਧਾ ਟਨ ਘੱਟ ਕਰਾ ਦੇ ਇਸੇ ਰੇਟ 'ਚ। ਕਹਿੰਦਾ ਵਜਨ ਤਾਂ ਘੱਟ ਹੋ ਜੂ, ਰੇਟ ਵੀ ਘਟੂ। ਵੀ ਮਤਲਬ ਗੱਡੀ ਵਾਲੇ ਦੀ ਕੋਈ ਕੋਈ ਸੁਣਵਾਈ ਨਹੀਂ, ਜਿੰਨਾ ਮਰਜ਼ੀ ਕਿਸੇ ਦਾ ਕਰ ਲੈ, ਜਿਹਨੂੰ ਮਰਜ਼ੀ ਬਾਈ ਬਣਾ ਲਾ, ਬਾਈ ਬੂਈ ਕੋਈ ਨਹੀਂ ਹੈਗਾ। ਮੁੜ ਕੇ ਫੇਰ ਕਰਵਾ ਲਿਆ ਕੰਡਾ ਤੇ ਬਾਰਾਂ ਟਨ ਦਸ ਕਿੱਲੋ ਹੋ ਗਿਆ ਵਜਨ। ਤੀਨ ਇਮਲੀ ਚਰਾਹੇ ਤੇ ਨੋ ਐਂਟਰੀ ਖੁੱਲ ਗਈ ਸਾਢੇ ਸੱਤ ਵਾਲੀ। ਗੱਡੀ ਤਾਂ ਲੋਡ ਹੋ ਗਈ ਸੀ, ਦੋ ਤਿੰਨ ਘੰਟੇ ਹੋ ਗਏ ਖੜਿਆਂ ਨੂੰ ਸਾਨੂੰ, ਤੇ ਕੰਡਾ ਹੋਣਾ ਸੀ, ਫਿਰ ਨੋ ਐਂਟਰੀ ਖੁੱਲੀ। ਤੇ ਹੁਣ ਚੱਲੇ ਆ ਗਾਂਹ ਵਾਲੀ, ਕਰਦੇ ਆ ਅਪਡੇਟ ਕੀ ਬਣਦਾ। ਲਓ ਜੀ, ਆਹ ਤੁਹਾਨੂੰ ਦਿਖਾਈਏ, ਇਹਨਾਂ ਦਾ ਟੈਂਟ ਟੁੰਟ ਲੱਗਿਆ ਹੋਇਆ ਗਣੇਸ਼ ਭਗਵਾਨ ਦਾ, ਜਿਹੜਾ ਉਹ ਮਹਾਰਾਸ਼ਟਰ 'ਚ ਆਪਾਂ ਦੇਖਦੇ ਹੁੰਦੇ ਆ ਵੀ ਗਣੇਸ਼ ਜੀ ਲਿਆਉਂਦੇ ਹੁੰਦੇ ਆ ਘਰੇ ਇਹ ਹਫ਼ਤੇ ਦਸ ਦਿਨ ਲਈ। ਹੁਣ ਤਾਂ ਦੁਕਾਨਾਂ 'ਚ ਵੀ ਲੋਕਾਂ ਦੇ ਲਿਆਂਦੇ ਹੋਏ ਆ ਨਾ। ਤੇ ਆਹ ਮੇਲੇ 'ਚ ਟੈਪ ਹੈਗਾ ਕੁਛ, ਜਾਂ ਤਾਂ ਉਹ ਮੰਦਿਰ ਆ ਜਾਂ ਮੇਰੇ ਖਿਆਲ ਪੰਡਾਲ ਹੀ ਬਣਾਇਆ ਹੋਇਆ ਉਹਨਾਂ ਨੇ। ਇੱਥੇ ਵੀ ਮਹਾਰਾਸ਼ਟਰ ਵਾਂਗੂ ਕਰਦੇ ਹੀ ਆ ਮਾਨਤਾ ਪੂਰੀ। ਮਹਾਰਾਸ਼ਟਰ 'ਚ ਤਾਂ ਆਪਾਂ ਮੰਨਦੇ ਹੀ ਆ ਵੀ ਉਹ ਲੈ ਕੇ ਹੀ ਆਉਂਦੇ ਆ, ਜਿਵੇਂ ਵੈਸਟ ਬੰਗਾਲ ਦੇ ਵਿੱਚ ਕਾਲੀ ਮਾਤਾ ਦੀ ਪੂਜਾ ਹੁੰਦੀ ਆ ਤੇ ਮਹਾਰਾਸ਼ਟਰ 'ਚ ਗਣੇਸ਼ ਭਗਵਾਨ ਦੀ ਹੁੰਦੀ ਆ। ਐਮ ਪੀ 'ਚ ਵੀ ਦੇਖਿਆ ਇਸ ਵਾਰ, ਹੋ ਸਕਦਾ ਪਹਿਲਾਂ ਮੇਰੀ ਨੌਲੇਜ 'ਚ ਨਾ ਆਈ ਹੋਵੇ ਗੱਲ, ਇਸ ਵਾਰ ਜਾਣੀ ਇਹਨਾਂ ਦਿਨਾਂ 'ਚ ਇੱਥੇ ਸੀ, ਦੁਕਾਨਾਂ ਵਾਲਿਆਂ ਨੇ ਵੀ ਦੁਕਾਨਾਂ 'ਚ ਲਿਆਂਦੇ। ਉਹ ਜੀ ਨਿਕਲੇ ਅਖੀਰ ਨੂੰ ਅੱਜ ਫਿਰ, ਰਾਤ ਲੇਟ ਹੋ ਗਿਆ ਸੀ ਕੰਮ, ਦੁਪਹਿਰਾ ਜਿਹਾ ਹੋ ਗਿਆ। ਗੁਰਦੁਆਰਾ ਸਾਹਿਬ ਤੋਂ ਨਹਾ ਧੋ ਕੇ ਮੱਥਾ ਟੇਕ ਕੇ ਤੇ ਬੈਲਟੀਆਂ ਫੜ ਕੇ ਤੁਰ ਪਏ ਰਹੂ ਚਰਾਹੇ ਵੱਲ ਦੀ ਪੀਤਮਪੁਰ ਨੂੰ। ਤੇ ਮਸਾਂ ਇੱਕ ਹੀ ਤਾਂ ਇਹ ਵੀ ਪਰਦੇਸ ਹੀ ਬਣ ਗਿਆ ਸੀ ਇੰਦੌਰ ਵੀ, ਇੰਨੇ ਦਿਨਾਂ ਇੰਦੌਰ ਬਾਈ ਯਾਰ ਦੁਬਾਰਾ ਗੇੜਾ ਲੈ ਕੇ ਵੀ ਮੁੜ ਗਿਆ ਬਾਈ ਇੱਕ। ਬਸ ਅਸੀਂ ਪਤਾ ਨਹੀਂ ਮਾੜੀ ਕਿਸਮਤ, ਕੱਲਾ ਮੈਂ ਨਹੀਂ, ਚਾਰ ਪੰਜ ਗੱਡੀਆਂ ਹਲੇ ਹੋਰ ਖੜੇ ਵੀ ਆ ਵਿਚਾਰੇ ਉੱਥੇ ਓਪਨ, ਜਿਨ੍ਹਾਂ ਦਾ ਨੰਬਰ ਮੇਰੇ ਤੋਂ ਬਾਅਦ ਸੀ। ਇਹ ਰੋਡ ਆਉਣ ਦਾ ਇਹ ਫਾਇਦਾ ਹੋ ਜਾਂਦਾ ਵੀ ਜਦੋਂ ਆਪਾਂ ਰਹੂ ਚਰਾਹੇ ਤੋਂ ਮੁੜਦੇ ਹਾਂ ਪੀਤਮਪੁਰ ਨੂੰ ਮੇਨ ਰੋਡ, ਉਹਦੇ ਤੇ ਟੋਲ ਪੈ ਜਾਂਦਾ ਚਾਰ ਸਾਢੇ ਚਾਰ ਸੌ ਵਾਲਾ। ਤੇ ਰਹੂ ਚਰਾਹੇ ਵੱਲ ਨੂੰ ਜੇ ਆਪਾਂ ਆਹ ਪੁਲ ਚੜ੍ਹ ਕੇ ਤੇ ਆਹ ਰੋਡ ਫੜ ਲਈਏ, ਇਹਦੇ ਤੇ ਇੱਕ ਆਹ ਆਉਂਦਾ ਕੈਸ਼ ਵਾਲਾ ਟੋਲ ਪੰਜਾਹ ਕੁ ਰੁਪਏ ਦਾ ਮੇਰਾ ਖਿਆਲ ਆ। ਤੇ ਦੂਜਾ ਨੰਬਰ ਇਹ ਜਮਾ ਪੀਤਮਪੁਰ ਪਾਰ ਕਰਕੇ ਪਹਿਲੇ ਫਲਾਈਓਵਰ ਦੇ ਹੇਠਾਂ ਆ ਨਿਕਲਦਾ ਰਸਤਾ। ਇਹ 'ਚ ਇੱਕ ਟਾਈਮ ਟੋਲ ਦੋਨੇ ਚੀਜ਼ਾਂ ਬਚ ਜਾਂਦੀਆਂ। ਜਿਹੜਾ ਇਹ ਪੀਤਮਪੁਰ ਰਹੂ ਵਾਲਾ ਰੋਡ ਆ, ਇਹਦੇ ਤੇ ਵੱਡੀਆਂ ਵੱਡੀਆਂ ਜਿੰਨੇ ਵਹੀਕਲ ਬਣਦੇ ਆ, ਆਹ ਹੁੰਡਾਈ ਦਾ ਪਲਾਂਟ ਆ ਬਹੁਤ ਵੱਡਾ, ਤੇ ਆਹ ਇੰਪੀਰੀਅਲ ਆਟੋ ਵਾਲੇ ਆ ਗਏ। ਐਸੇ ਰੋਡ ਦੇ ਉੱਤੇ ਇਹ ਦਸ ਪੰਦਰਾਂ ਕਿਲੋਮੀਟਰ ਦੇ ਵਿੱਚ ਆਈਸ਼ਰ ਗੱਡੀ, ਉਹ ਤੋਂ ਬਾਅਦ ਜਿਹੜੇ ਟੈਂਪੂ ਟਰੈਵਲਰ ਬਣਦੇ ਆ ਇੰਡੀਆ ਦੇ ਵਿੱਚ ਫੋਰਸ ਵਾਲਿਆਂ ਦੇ, ਇਹ ਸਾਰਾ ਆਹ ਦੇਖੋ ਜੇ ਦਿਖੇ ਤੁਹਾਨੂੰ, ਉਹ ਦੇਖੋ ਹਜ਼ਾਰਾਂ 'ਚ ਗੱਡੀ ਖੜੀ ਆ ਉੱਥੇ, ਬਹੁਤ ਵੱਡੀ ਪਾਰਕਿੰਗ ਆ। ਇੱਥੋਂ ਪੂਰੇ ਇੰਡੀਆ ਦੇ ਵਿੱਚ ਵੀ ਜਾਂ ਬਾਕੀ ਜਿਹੜੇ ਦੇਸ਼ਾਂ ਦੇ ਵਿੱਚ ਐਕਸਪੋਰਟ ਹੁੰਦੀ ਹੋਊਗੀ ਗੱਡੀ, ਉੱਥੇ ਵੀ ਸਾਰੀ ਇੱਥੋਂ ਹੀ ਬਣ ਕੇ ਜਾਂਦੀ ਆ।
ਬਹੁਤ ਵੱਡੀ ਜਗ੍ਹਾ ਦੇ ਵਿੱਚ। ਹੁਣ ਹੋ ਸਕਦਾ ਕਲੀਅਰ ਨਾ ਵੀ ਦਿਖੇ, ਇੱਕ ਤਾਂ ਬਾਹਰੋਂ ਮੌਸਮ ਥੋੜਾ ਜਿਹਾ ਉਹਦੇ ਵਾਲਾ ਹਨਾ, ਬਰਸਾਤ ਵਾਲਾ, ਇੱਕ ਸ਼ੀਸ਼ੇ ਤੇ ਫਿਰ ਮਿੱਟੀ ਜੰਮ ਗਈ, ਸਾਫ਼ ਵੀ ਕਰਿਆ ਸੀ, ਫੇਰ ਬਰਸਾਤ ਆ ਗਈ। ਤੇ ਜਾਣੀ ਇੱਥੇ ਸਾਰੇ ਪਲਾਂਟ ਨੇ ਆ ਪੀਤਮਪੁਰ ਤੋਂ ਰਹੂ ਵਾਲੇ ਰਾਸਤੇ ਦੇ ਵਿੱਚ ਵੀਹ ਕੁ ਕਿਲੋਮੀਟਰ ਦੇ ਵਿੱਚ ਜਿੰਨਾ ਵੀ ਕਲਾ, ਮੈਂ ਕਹਿੰਦਾ ਸਾਰਿਆਂ ਦੇ ਹੀ ਇੱਥੇ ਪਲਾਂਟ ਹੈਗੇ ਆ।